ਅੱਜ ਦੀ ਜੇ ਆਪਾਂ ਗੱਲ ਕਰ ਲਈਏ ਕੁੜੀਆਂ ਦੀ ਸਪੈਸ਼ਲੀ ਕਿਸੇ ਵੀ ਫੀਲਡ 'ਚ ਕੁੜੀਆਂ ਪਿੱਛੇ ਨਹੀਂ ਹੈਗੀਆਂ ਹਰ ਫੀਲਡ 'ਚ ਕੁੜੀਆਂ ਨੇ ਆਪ ਦਾ ਮੁਕਾਮ ਹੈ ਜਿਹੜਾ ਉਹ ਹਾਸਲ ਕੀਤਾ ਹੈ ਚਾਹੇ ਉਹ ਪੜ੍ਹਾਈ ਲਿਖਾਈ ਦਾ ਹੋਵੇ ਚਾਹੇ ਕੋਈ ਸਪੋਰਟਸ 'ਚ ਐਕਟੀਵਿਟੀ ਪਰਫਾਰਮ ਕਰਕੇ ਹੋਵੇ ਚਾਹੇ ਸਿੰਗਿੰਗ 'ਚ ਹੋਵੇ ਕੋਈ ਵੀ ਫੀਲਡ ਲਾ ਲਓ ਸਪੈਸ਼ਲੀ ਪੋਲਿਟਿਕਸ ਲਾ ਲਓ ਹਰ ਫੀਲਡ 'ਚ ਕੁੜੀਆਂ ਅੱਜਕੱਲ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਉਹ ਮੈਨੂੰ ਲੱਗਦਾ ਮੱਲਾ ਵੀ ਮਾਰ ਰਹੀਆਂ ਨੇ ਆਪਦਾ ਨਾਮ ਵੀ ਆਪਣੇ ਮਾਪਿਓ ਦਾ ਨਾਮ ਵੀ ਰੌਸ਼ਨ ਕਰ ਰਹੀਆਂ ਨੇ। ਸੋ ਬਹੁਤ ਸਾਡੇ ਲਈ ਇੱਕ ਪੋਜ਼ਿਟਿਵ ਸਾਈਨ ਹੈ ਕਿ ਸਾਡੇ ਜਿਹੜੇ ਪੰਜਾਬ ਦੀਆਂ ਧੀਆ ਨੇ ਉਹ ਹਰ ਫੀਲਡ 'ਚ ਅੱਗੇ ਆ ਰਹੀਆਂ ਨੇ ਜੇ ਅਸੀਂ ਗੱਲ ਕਰੀਏ ਕੁੜੀਆਂ ਦੀ ਮੈਨੂੰ ਲੱਗਦਾ ਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ। SSP ਕੁੜੀਆਂ ਲੱਗੀਆਂ ਹੋਈਆਂ ਨੇ ਤੁਸੀਂ ਦੇਖਿਆ ਵੀ ਹੋਊਗਾ ਵੱਡੇ ਵੱਡੇ ਜ਼ਿਲ੍ਹਿਆਂ 'ਚ ਡੀਸੀ ਅੰਮ੍ਰਿਤਸਰ ਨੇ ਉਹ ਸਾਕਸ਼ੀ ਸਾਨੀ ਜੀ ਉਹ ਇੱਕ ਧੀ ਹੈ ਜੇ ਆਪਾਂ ਮੋਹਾਲੀ ਦੀ ਗੱਲ ਕਰ ਲਈਏ ਉੱਥੇ ਵੀ ਇੱਕ ਧੀ ਹੈ ਜਿਹੜੀ ਉਹ ਡੀਸੀ ਲੱਗੀ ਹੋਈ ਹੈ ਜੇ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਵੀ ਉੱਥੇ ਵੀ ਇੱਕ ਲੇਡੀ ਹੈ ਜਿਹੜੀ ਉਹ ਡੀਸੀ ਲੱਗੀ ਹੋਈ ਹੈ ਸੋ ਹਰ ਫੀਲਡ 'ਚ ਕੁੜੀਆਂ ਅੱਗੇ ਨੇ ਤੇ ਜ਼ਿੰਮੇਵਾਰੀਆਂ ਤੋਂ ਸਰਕਾਰ ਕਦੇ ਪਿੱਛੇ ਨਹੀਂ ਹਟਦੀ ਪਹਿਲੀ ਸਰਕਾਰ ਹੈ ਜਿਨੇ ਜੈਂਡਰ ਬਾਇਸਡ ਹੋ ਕੇ ਕਦੇ ਫੈਸਲਾ ਨਹੀਂ ਲਿਆ ਜਿਨੇ ਸਿਰਫ ਕਾਬਲੀਅਤ ਦੇਖ ਕੇ ਫੈਸਲਾ ਲਿਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਉਹਨੂੰ ਇਕੁਅਲ ਓਪਰਚ्युनिटी ਦਿੱਤੀ ਗਈ ਹੈ ਕਿ ਤੁਸੀਂ ਪੰਜਾਬ ਨੂੰ ਲੋਕਾਂ ਨੂੰ ਸਰਵ ਕਰੋ ਜੇ ਤੁਹਾਡੇ ਸਕੈਪੇਬਿਲਿਟੀ ਹੈਗੀ ਹੈ ਤੇ ਲੋਕਾਂ ਨੂੰ ਪ੍ਰੂਫ ਕਰੋ ਤੁਸੀਂ ਦੇਖਿਆ ਹੋਊਗਾ ਪਿੱਛੇ ਹਰ ਫੀਲਡ 'ਚ ਜਿਹੜੀਆਂ ਕੁੜੀਆਂ ਨੇ ਮੱਲਾ ਮਾਰੀਆਂ ਸਾਡੇ ਘਰ ਗਵਰਨਮੈਂਟ ਸਕੂਲਸ ਦੇ ਬੱਚੇ ਆਏ ਉਹ ਬੱਚਿਆਂ ਨੇ IIT ਵਰਗੇ NEET ਵਰਗੇ ਐਗਜ਼ਾਮ ਨੇ ਚੜੇ ਗਵਰਨਮੈਂਟ ਸਕੂਲ ਦੇ ਬੱਚਿਆਂ ਨੇ ਕਲੀਅਰ ਕੀਤੇ ਤੇ ਮੈਂ ਦੇਖ ਕੇ ਹੈਰਾਨ ਸੀ 90% ਉਹਨਾਂ ਚ ਕੁੜੀਆਂ ਸੀ ਉਹ ਕੁੜੀਆਂ ਨੇ ਐਗਜ਼ਾਮ ਕਲੀਅਰ ਕੀਤੇ ਸੀ ਤੇ 10% ਮੁੰਡੇ ਹੋਣਗੇ ਸੀਐਮ ਸਾਹਿਬ ਨੇ ਮੁੰਡਿਆਂ ਨੂੰ ਕਿਹਾ ਕਿ ਇੰਨਾ ਸ਼ੁਕਰ ਹੈ ਕਿ 10% ਮੁੰਡੇ ਰਹਿ ਗਏ ਤੁਸੀਂ ਸਾਡੀ ਰਿਪਰੈਜੈਂਟੇਸ਼ਨ ਤਾਂ ਰੱਖ ਲਈ ਨਹੀਂ ਤਾਂ ਕੁੜੀਆਂ ਨੇ ਅੱਗੇ ਅੱਗੇ ਵੀ ਲੱਗਦਾ 100% ਅਚੀਵ ਕਰ ਲੈਣਾ ਜਿੰਨਾ ਕੁੜੀਆਂ ਪੜ ਰਹੀਆਂ ਸੋ ਕੁੜੀਆਂ ਲਈ ਹਮੇਸ਼ਾ ਸਰਕਾਰ ਫਰੰਟਫੁੱਟ ਤੇ ਹੋ ਕੇ ਜਿੱਥੇ ਵੀ ਕੁੜੀਆਂ ਦੀ ਗੱਲ ਆਉਂਦੀ ਹੈ ਕੁੜੀਆਂ ਦੀ ਐਜੂਕੇਸ਼ਨ ਦੀ ਗੱਲ ਆਉਂਦੀ ਹੈ ਕੁੜੀਆਂ ਦੀ ਨੌਕਰੀਆਂ ਦੀ ਗੱਲ ਆਉਂਦੀ ਹੈ ਹਮੇਸ਼ਾ ਸਰਕਾਰ ਅੱਗੇ ਫਰੰਟਫੁੱਟ ਤੇ ਹੋ ਕੇ ਤੁਹਾਡੇ ਸਾਥ ਤੁਹਾਡੇ ਨਾਲ ਖੜੀ ਹੈ ਗਵਰਨਮੈਂਟ ਨੇ ਸਿਰਫ ਐਜੂਕੇਸ਼ਨ ਤੇ ਕੰਮ ਨਹੀਂ ਕੀਤਾ ਐਜੂਕੇਸ਼ਨ ਤੇ ਤਾਂ ਕੰਮ ਕਰਨਾ ਹੀ ਸੀਗਾ ਉਹ ਤਾਂ ਫਰਸਟ ਪ੍ਰਾਇੋਰਟੀ ਸੀਗੀ ਸਰਕਾਰ ਦੀ ਕਿ ਅਸੀਂ ਐਜੂਕੇਸ਼ਨ ਦਾ ደረጃ ਜਿਹੜਾ ਉਹ ਚੱਕਾਂਗੇ ਉਹ ਚਾਹੇ ਗਵਰਨਮੈਂਟ ਸਕੂਲਸ ਦੀ ਗੱਲ ਹੋ ਜਾਏ ਗਵਰਨਮੈਂਟ ਕਾਲਜਸ ਦੀ ਗੱਲ ਹੋ ਜਾਏ ਵੱਧ ਤੋਂ ਵੱਧ ਫੰਡ ਦੇ ਕੇ ਹਰ ਜਿਹੜਾ ਸਕੂਲ ਹੈ ਉਹਨੂੰ ਅਪਗ੍ਰੇਡ ਕੀਤਾ ਗਿਆ ਕਾਲਜਸ ਨੂੰ ਜਿੰਨੀ ਗ੍ਰਾਂਟਾਂ ਦੀ ਲੋੜ ਸੀ ਉਹਨੀਆਂ ਗ੍ਰਾਂਟਾਂ ਦਿੱਤੀਆਂ ਗਈਆਂ ਪਰ ਇੱਕ ਹੋਰ ਜਿਹੜਾ ਮੇਨ ਕੰਮ ਸੀਗਾ ਕਿ ਇਮਪਾਰਟਮੈਂਟ ਤੇ ਕੰਮ ਕਰਨਾ ਸੀ ਨੌਕਰੀਆਂ ਵੀ ਚਾਹੀਦੀਆਂ ਸੀ ਸਾਡੇ ਬੱਚਿਆਂ ਨੂੰ ਨੌਕਰੀਆਂ ਦੀ ਲੋੜ ਸੀਗੀ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਰੁਝਾਅ ਚੱਲਿਆ ਹੋਇਆ ਸੀਗਾ ਕਿ ਸਾਡੇ ਬੱਚੇ ਕੈਨੇਡਾ ਜਾ ਕੇ ਯੂਐਸ ਜਾ ਕੇ ਆਸਟ੍ਰੇਲੀਆ ਜਾ ਕੇ ਉੱਥੇ ਜਾ ਕੇ ਕੰਮ ਕਰ ਰਹੇ ਸੀ ਸੋ ਉਹ ਰੁਝਾਅ ਨੂੰ ਰੋਕਣ ਲਈ ਕਿਉਂਕਿ ਬਹੁਤ ਔਖੇ ਹੋ ਰਹੇ ਸੀ ਸਾਡੇ ਬੱਚੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਕਿ ਸਾਡੇ ਬੱਚਿਆਂ ਨੂੰ ਇੱਥੇ ਹੀ ਰੋਜ਼ਗਾਰ ਮਿਲਣਾ ਚਾਹੀਦਾ ਸੋ ਮਗਰਲੇ 3 ਸਾਲਾਂ 'ਚ 55000 ਜਿਹੜੀਆਂ ਨੌਕਰੀਆਂ ਨੇ ਉਹ ਆਮ ਘਰਾਂ ਦੇ ਬੱਚਿਆਂ ਨੂੰ ਇਸ ਮਰੱਪਤ ਕੀਤੀਆਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਬਿਨਾਂ ਕਿਸੇ ਕਰਾਪਸ਼ਨ ਤੋਂ ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਨੇ ਤੇ ਅੱਜ ਮੈਂ ਇੱਕ ਡਾਟਾ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੀ 55000 ਨੌਕਰੀਆਂ ਦਿੱਤੀਆਂ ਨੇ ਉਹਦੇ 'ਚ 70% ਕੁੜੀਆਂ ਨੇ ਨੌਕਰੀਆਂ ਲਈਆਂ ਨੇ ਸੋ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੀਆਂ ਧੀਆਂ ਨੂੰ ਮਾਪੇ ਜੰਮਣ ਤੋਂ ਡਰਦੇ ਸੀ ਅੱਜ ਉਹ ਹੀ ਧੀਆਂ ਉਹਨਾਂ ਦਾ ਨਾਮ ਰੌਸ਼ਨ ਕਰ ਰਹੀਆਂ ਨੇ ਜਦੋਂ ਇੱਕ ਧੀ ਪੜ ਜਾਂਦੀ ਹੈ ਮੈਨੂੰ ਲੱਗਦਾ ਕਈ ਪੁਲਾ ਪੜ ਜਾਂਦੀਆਂ ਨੇ ਜੇ ਇੱਕ ਧੀ ਪੜ ਜਾਏ ਉਹਦਾ ਕੋਈ ਬੱਚਾ ਅਣਪੜ ਨਹੀਂ ਰਹਿ ਸਕਦਾ ਹਰ ਬੱਚਾ ਉਹਦਾ ਐਜੂਕੇਟਿਡ ਹੋਊਗਾ ਵੈਲ ਸਪੋਕਨ ਹੋਊਗਾ ਉਹਨੂੰ ਦੁਨੀਆ ਦੇ ਮੋਰਲ ਵੈਲਿਊਜ਼ ਦਾ ਪਤਾ ਹੋਊਗਾ ਸੋ ਇੱਕ ਕੁੜੀ ਦੀ এডੂਕੇਸ਼ਨ ਹੈ ਜਿਹੜੀ ਉਹ ਬਹੁਤ ਫਰਕ ਪਾਉਂਦੀ ਹੈ ਸਮਾਜ 'ਚ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਹਮੇਸ਼ਾ ਤੁਹਾਡੇ ਵਿੱਚ ਵਿਚਰਦੇ ਰਹਿੰਨੇ ਆ ਸਾਡਾ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਦੇ ਤੁਸੀਂ ਤਾਂ ਮੇਰੀਆਂ ਛੋਟੀਆਂ-ਛੋਟੀਆਂ ਭੈਣਾਂ ਵਰਗੀਆਂ ਹੋ ਕਿ ਅਸੀਂ ਤੁਹਾਡੇ ਵਿੱਚ ਹੀ ਰਹੀਏ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਹਾਡੀ એનર્ਜੀ ਦੇਖਦੇ ਆ ਤੁਹਾਡੇ ਇੰਨੀਆਂ ਵਧੀਆ ਪਰਫਾਰਮੈਂਸਸ ਦੇਖਦੇ ਆ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਪੰਜਾਬ ਦੇ ਬੱਚੇ ਨੇ ਤੇ ਸਾਨੂੰ ਇੱਕ ਸਪੈਸ਼ਲੀ ਮੈਨੂੰ ਇਹ ਤੁਹਾਡੇ ਤੋਂ ਵਾਦਾ ਚਾਹੀਦਾ ਕਿ ਤੁਸੀਂ ਸਾਰੀਆਂ ਪੜ੍ਹ ਲਿਖ ਜਾਉਂਗੀਆਂ ਆਪਦੀ ਆਪਦੀ ਫੀਲਡ 'ਚ ਨਾਮ ਵੀ ਬਣਾਉਂਗੇ ਕੋਈ ਵਧੀਆ ਜੌਬ ਕਰੇਗਾ ਕੋਈ ਹੋਰ ਕੰਮ ਕਰੇਗਾ ਕੋਈ ਬਿਜ਼ਨਸ ਕਰੇਗਾ ਪਰ ਪੰਜਾਬ ਲਈ ਜ਼ਰੂਰ ਕੰਮ ਕਰਿਓ ਕਿਉਂਕਿ ਜਿੱਥੇ ਅਸੀਂ ਰਹਿ ਰਹੇ ਹਾਂ ਜਿਨੇ ਸਾਨੂੰ ਹੁਣ ਤੱਕ ਖਾਣ ਪੀਣ ਲਈ ਸਭ ਦਿੱਤਾ ਉਸ ਧਰਤੀ ਨੂੰ ਮਨੋਂ ਵਿਸਾਰਨਾ ਨਹੀਂ ਚਾਹੀਦਾ ਇੱਥੇ ਰਹਿ ਕੇ ਪੰਜਾਬ ਦੀ ਸੇਵਾ ਕਰੋ ਤੇ ਮੈਨੂੰ ਲੱਗਦਾ ਸੇਫਸਟ ਸਟੇਟ ਹੈ ਜਿਹੜੀ ਕੰਟਰੀ ਚ ਕੁੜੀਆਂ ਲਈ ਸਪੈਸ਼ਲੀ ਉਹ ਪੰਜਾਬ ਹੈ ਕਿਉਂਕਿ ਇੱਥੇ ਜਿਵੇਂ ਦੂਸਰੇ ਸਟੇਟਸ ਕਈ ਵਾਰੀ ਆਪਾਂ ਸੁਣਦੇ ਆਂ ਕਿ ਕੋਈ ਨਾ ਕੋਈ ਇਨਸੀਡੈਂਟ ਹੋ ਗਿਆ ਕੁੜੀਆਂ ਨਾਲ ਛੇੜਛਾੜ ਹੋ ਗਈ ਉਹ ਪੰਜਾਬ ਚ ਰਿਲੇਟਿਵਲੀ ਬਹੁਤ ਘੱਟ ਹੈ ਸੋ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਇੰਨਾਂ ਗੱਲਾਂ ਤੇ ਪੰਜਾਬੀ ਹੋਣ ਤੇ ਮਾਣ ਮਹਿਸੂਸ ਹੋਣਾ ਚਾਹੀਦਾ ਤੇ ਅੱਜ ਸਾਰੇ ਜਿਹੜੇ ਵੀ ਬੱਚੇ ਪਰਫਾਰਮ ਕੀਤਾ ਉਹਨਾਂ ਨੇ ਮੈਂ ਦੇ ਲੋ ਉਹਨਾਂ ਨੂੰ ਦੁਆਵਾਂ ਦੇਣੀਆਂ ਕਿ ਉਤਪਦਨ ਪਾਵਦੇ ਮਾਪਿਓ ਦਾ ਆਪਣੇ ਕਾਲਜ ਦਾ ਨਾਮ ਰੌਸ਼ਨ ਕਰਨ ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੁਹਾਡੇ ਵਿੱਚ ਰਹਾਂਗੇ ਜਿੰਨੀ ਵਾਰ ਵੀ ਮੈਡਮ ਮੈਨੂੰ ਬੁਲਾਉਣਗੇ ਮੈਂ ਮੈਨੂੰ ਦੂਜੀ ਵਾਰ ਕਹਿਣ ਦੀ ਲੋੜ ਨਹੀਂ ਮੈਮ ਮੈਂ ਤੁਹਾਡੇ ਵਿੱਚ ਹਮੇਸ਼ਾ ਹਾਜ਼ਰ ਰਹੂੰਗੀ ਬੱਚਿਆਂ ਅਛੇਮੇਸ਼ਾ ਹਾਜ਼ਰ ਰਹੂੰਗੀ ਤੇ ਅੱਜ ਜਦੋਂ ਅਸੀਂ ਚੱਲ ਕੇ ਆ ਰਹੇ ਸੀਗੇ ਤੁਸੀਂ ਇੰਨਾ ਨਿਕਾ ਇਨਾ ਪਿਆਰ ਨਾਲ ਜਿਹੜਾ ਸਵਾਗਤ ਕੀਤਾ ਹੈ ਮੇਰਾ ਰੋਮ ਰੋਮ ਖੁਸ਼ ਹੋਇਆ ਤੇ ਮੈਂ ਹਮੇਸ਼ਾ ਕਰਜ਼ਦਾਰ ਰਹਾਂਗੀ ਤੁਹਾਡੀ ਰਣੀ ਰਹਾਂਗੀ ਕਿਉਂਕਿ ਅੱਜ ਦੇ ਜ਼ਮਾਨੇ 'ਚ ਹਰ ਬੰਦਾ ਪਿਆਰ ਲੱਭ ਰਿਹਾ ਹੈ ਕਿ ਸਾਨੂੰ ਕੋਈ ਆਪਣੇ ਮਿਲ ਜਾਣ ਆਪਣੇ ਵਰਗੇ ਲੋਕ ਮਿਲ ਜਾਣ ਸੋ ਮੈਨੂੰ ਤੁਹਾਡੇ ਵਿੱਚ ਆ ਕੇ ਆਪਣਤ ਦੀ ਫੀਲਿੰਗ ਆਉਂਦੀ ਹੈ ਆਪਣਾਪਣ ਲੱਗਦਾ ਇਸ ਤਰ੍ਹਾਂ ਹੀ ਮਿਲਦੇ ਰਹੀਏ ਖੁਸ਼ ਰਹੀਏ ਤੇ ਤੁਸੀਂ ਇੱਥੋਂ ਪੜ੍ਹ ਕੇ ਲਿਖ ਕੇ ਜਿੱਥੇ ਵੀ ਕੰਮ ਕਰ ਲਈ ਜਾਓ ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕਰੋ